देखो बटाला शहर ਦੇ ਅੰਦਰ ਬਟਾਰ ਕਮਿਸ਼ਨਰ ਮਿਊਸਪਲ ਕਾਰਪੋਰੇਸ਼ਨ ਬਟਾਲਾ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਜਿਹੜੇ ਇਨਫਰੋਚਮੈਂਟ ਆ ਇਹਨੂੰ ਹਟਵਾ ਰਹੇ ਹਾਂ ਔਰ ਇਸ ਗੱਲ ਨੂੰ ਅਸੀਂ ਇਨਸ਼ੋਰ ਕਰਾਂਗੇ ਕਿ ਇਹ ਦੁਬਾਰਾ ਬਾਰ-ਬਾਰ ਨਾ ਲੱਗੇ ਲੋਕਾਂ ਨੂੰ ਪਿਆਰ ਨਾਲ ਵੀ ਸਮਝਾ ਰਹੇ ਹਾਂ ਜਾਗਰੂਕ ਵੀ ਕਰ ਰਹੇ ਹਾਂ ਤੇ ਸਫਾਈ ਦਾ ਵੀ ਨਾਲ ਨਾਲ ਇਹਨੂੰ ਐਜੂਕੇਟ ਕਰ ਰਹੇ ਹਾਂ ਪ੍ਰਸ਼ਾਸਨ ਨੂੰ ਜਾ ਕੇ ਗੋਲਮਤ ਹੈ ਜਿਆਦੀਆਂ ਲੇਕਿਨ ਫਿਰ ਇੱਕ ਦਿਨ ਦੂਜੇ ਵਾਰ ਹੁੰਦਾ ਦੇਖੇ ਆ ਜਾਂਦੀ ਜੀ ਦੇਰੀ ਨਹੀਂ ਲੱਗਦੀ ਆ ਤੇ ਪਤਾ ਕਾਫੀ ਦੇਖੋ ਇਹਦੇ ਵਾਸਤੇ ਮੈਂ ਬੇਨਤੀ ਕਰਾਂਗਾ ਕਿ ਪਬਲਿਕ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਵਿਕਣਦਾਰਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਕਿਉਂਕਿ ਇਹਨਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਚੀਜ਼ ਹੈ ਉਹਨੂੰ ਲਾਗੂ ਕਰਨਾ ਮੁਸ਼ਕਲ ਹੋ ਜਾਂਦਾ ਤੇ ਜਦੋਂ ਅਸੀਂ ਕਿਸੇ ਇਨਕ੍ਰੋਚਮੈਂਟ ਨੂੰ ਹਟਾਉਨੇ ਆ ਤੇ ਵਿਕਣਦਾਰ ਦਾ ਵੀ ਫਰਜ਼ ਬਣਦਾ ਹੈ ਕਿ ਦੁਬਾਰਾ ਉਹਨੂੰ ਅੱਗੇ ਨਾ ਕਰੇ ਪਰ ਪਬਲਿਕ ਦਾ ਵੀ ਫਰਜ਼ ਬਣਦਾ ਹੈ ਕਿ ਉਹਦੇ ਅੰਦਰ ਸਹਿਯੋਗ ਦੇਵੇ ਮਿਊਨਿਸਪਲ ਕਾਰਪੋਰੇਸ਼ਨ ਸਰ ਅਮਰ ਜੀ ਸਾਡੇ ਅੱਧਰੋ ਦੀ ਲੰਗੀਆਂ ਆ ਮਤਲਬ ਲੰਗੀਆਂ ਆ ਅਸੀਂ ਇਹ ਜਾਨ ਲਾ ਰਹੇ ਹਾਂ ਉਹਨਾਂ ਦੇ ਲਈ ਇਕਲਾ ਰਸਤਾ ਉਹਨਾਂ ਦੇ ਲਈ ਜਿਹੜੇ ਜਿਹੜੇ ਗੱਡੀ ਚੱਲਦੇ ਨੇ ਇਸ ਰੋਡ ਤੇ ਹੀ ਰਨਿੰਗ ਡਿਵੀਸ਼ਨ ਕਿ ਬਣਦੇ ਹਾਂ ਅੱਜ ਉਸੇ ਕਰਕੇ ਅਸੀਂ ਇਹ ਡਰਾਈਵ ਸ਼ੁਰੂ ਕੀਤੀ ਹੈ ਔਰ ਅਸੀਂ ਇਸ ਗੱਲ ਨੂੰ ਅ ਅੱਗੇ ਤੱਕ ਇਹ ਕਿੰਨੀ ਬਣਾਵਾਂਗੇ ਕਿ ਇੰਪਰੂਵਮੈਂਟ ਨਾ ਹੋਵੇ ਤਾਂਕਿ ਜੋ ਵੀ ਕੋਈ ਵੀ ਐਮਰਜੈਂਸੀ ਗੱਡੀ ਜਾਂ ਕੋਈ ਆਮ ਗੱਡੀ ਵੀ ਹੈ ਉਹਨੂੰ ਵੀ ਟ੍ਰੈਫਿਕ ਦੇ ਅੰਦਰ ਨਾ ਪ੍ਰੋਬਲਮ ਆਵੇ ਬੀਸਿਕ ਲੈ ਕੇ ਹੁੰਦਾ ਹੈ ਕਿ ਫਲਰ ਇਫੈਕਸ਼ਨ ਨਾ ਹੋਵੇ ਕਿ ਜਿਹੜਾ ਰਿਪੀਟਲੀ ਕਹਾ ਗਿਆ ਹੈ ਦੇਖੋ ਅਸੀਂ ਅੱਜ ਹਟਾਉਣ ਵਾਸਤੇ ਜਿਸ ਤਰ੍ਹਾਂ ਆਏ ਆ ਮੈਂ ਖੁਦ ਆਇਆ ਗੁਰਗੁਰੀਸ਼ਰ ਪੰਡ ਬਾਂਦਰ ਦਾ ਵੀ ਫਰਜ਼ ਬਣਦਾ ਹੈ ਇੱਕ ਨਾਗਰਿਕ ਹੋਣ ਦੇ ਨਾਤੇ ਕਿ ਕੋਈ ਜ਼ਰੂਰਤ ਨਹੀਂ ਕਿ ਕਾਨੂੰਨ ਦੇ ਡੰਡੇ ਨਾਲ ਹੀ ਸਿੱਧਾ ਕਰਨਾ ਹੈ ਇਹਨਾਂ ਦਾ ਵੀ ਫਰਜ਼ ਬਣਦਾ ਜਦੋਂ ਅਸੀਂ ਹਟਾਤਾ ਇਨਟਰੂਜਮੈਂਟ ਇਹਨਾਂ ਨੂੰ ਕੱਲ ਨਹੀਂ ਲਾਉਣੀ ਚਾਹੀਦੀ ਟੋਕਰੀਆਂ ਅੱਗੇ ਜਿਹੜਾ ਨਗਰ ਦੇ ਕੋਈ ਦੁਬਾਰਾ ਆਉਂਦੇ ਤਾਂ ਵੀ ਕਾਨੂੰਨੀ ਕਾਰ ਦੇਖੋ ਅਸੀਂ ਸ਼ੁਰੂ ਸ਼ੁਰੂ ਤੋਂ ਬੇਨਤੀ ਕਰਾਂਗੇ ਉਸ ਤੋਂ ਬਾਅਦ ਸਖਤੀ ਵੀ ਕਰਾਂਗੇ ਸਰ ਬਸ ਟਾਈਮ ਤੇ ਇੱਕ ਲੈਟਰ ਕਰ ਦਿਓ ਇੱਕ ਪਾਸੇ ਲੱਗ ਜੂ ਵੀ ਅਸਰ ਹੋੂ ਤੇ ਅਸੀਂ ਸਾਰੀ ਚੀਜ਼ਾਂ ਨੂੰ ਕਰ ਰਹੇ ਹਾਂ ਜੀ ਸਭ ਨੂੰ ਕਰ ਰਹੇ ਹਾਂ ਅ ਅਰ ਸਾਰਿਆਂ ਨੂੰ ਸਹਿਯੋਗ ਚਾਹੀਦਾ ਜੇ ਸਾਰੇ ਕਲੈਕਟਿਵਲੀ ਸਹਿਯੋਗ ਦੇਣਗੇ ਸਾਡਾ ਤੇ ਜ਼ਰੂਰੀ ਮਸਲੇ ਦਾ ਹੱਲ ਹੋਏਗਾ ਸਾਨੂੰ ਉਮੀਦ ਹੈ ਨਹੀਂ ਕਰਦੇ ਕਾਰਵਾਈ ਬਿਲਕੁਲ ਜੀ ਅਸੀਂ ਪਹਿਲਾਂ ਬੇਨਤੀ ਕਰਾਂਗੇ ਜੇ ਫਿਰ ਵੀ ਕੋਈ ਨਹੀਂ ਮੰਦਾ ਤੇ ਫਿਰ ਜੋ ਕਾਨੂੰਨ ਦੇ ਨਿਯਮ ਦੇ ਅਨੁਸਾਰ ਮੰਦੀ ਕਾਰਵਾਈ ਕੀਤੀ ਜਾਏਗਾ ਵੈਲਕਮ ਟੂ ਰੂਟਸ ਕੰਟਰੀ ਸਕੂਲ ਦਾ ਲਾਰਜੇਸਟ ਬੋਰਡਿੰਗ ਸਕੂਲ ਇਨ ਦਾ ਸ਼ਿਮਲਾ ਹਿਲਸ ਫੋਰ 21 ইয়ারਸ ਵੀਵ ਡਿਲੀਵਰਡ 100% ਬੋਰਡ ਐਗਜ਼ਾਮ ਸਕਸੈਸ With smart classrooms, a library, and science labs, learning thrives. Our in house mess, bakery, and tuck shop ensure nutritious meals. From dance and music rooms to a cinema hall, all weather pool, and expert sports coaches, students excel in every way. Rooted in excellence, admissions open. Enroll today. <laughs> ਮਸਪਲ ਕਾਰਪੋਰੇਸ਼ਨ ਬਟਾਲਾ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਜਿਹੜੇ ਇਨਫਰੋਚਮੈਂਟ ਆ ਇਹਨੂੰ ਹਟਵਾ ਰਹੇ ਹਾਂ ਔਰ ਇਸ ਗੱਲ ਨੂੰ ਅਸੀਂ ਇਨਸ਼ੋਰ ਕਰਾਂਗੇ ਕਿ ਇਹ ਦੁਬਾਰਾ ਬਾਰ-ਬਾਰ ਨਾ ਲੱਗੇ ਲੋਕਾਂ ਨੂੰ ਪਿਆਰ ਨਾਲ ਵੀ ਸਮਝਾ ਰਹੇ ਹਾਂ ਜਾਗਰੂਕ ਵੀ ਕਰ ਰਹੇ ਹਾਂ ਤੇ ਸਫਾਈ ਦਾ ਵੀ ਨਾਲ-ਨਾਲ ਇਹਨਾਂ ਨੂੰ ਐਜੂਕੇਟ ਕਰ ਰਹੇ ਹਾਂ ਪ੍ਰਸ਼ਾਸਨ ਵੱਲੋਂ ਜਾ ਕੇ ਗੌਰਮੈਂਟ ਦਾ ਇਹ ਜਾਦੀਆਂ ਲੇਕਿਨ ਫਿਰ ਇੱਕ ਦਿਨ ਦੋ ਦਿਨ ਬਾਅਦ ਉੱਤੇ ਫਿਰ ਆ ਜਾਂਦੀ ਜੀ ਦੇਰੀ ਨਹੀਂ ਲੱਗਦੀ ਤਾਂ ਇਹ 100% ਆ ਵੀ ਦੇਖੋ ਇਹਦੇ ਵਾਸਤੇ ਮੈਂ ਬੇਨਤੀ ਕਰਾਂਗਾ ਕਿ ਪਬਲਿਕ ਨੋ ਵੀ ਸਹਿਯੋਗ ਜਣਾ ਚਾਹੀਦਾ ਦੁਕਾਨਦਾਰਾਂ નો ਵੀ ਸਹਿਯੋਗ ਜਣਾ ਚਾਹੀਦਾ ਕਿਉਂਕਿ ਇਹਨਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਚੀਜ਼ ਹੈ ਉਹਨੂੰ ਲਾਗੂ ਕਰਨਾ ਮੁਸ਼ਕਲ ਹੋ ਜਾਂਦਾ ਤੇ ਜਦੋਂ ਅਸੀਂ ਕਿਸੇ ਐਂਪਰੋਚਮੈਂਟ ਨੂੰ ਹਟਾਉਨੇ ਆਂ ਤੇ ਦੁਕਾਨਦਾਰ ਦਾ ਵੀ ਫਰਜ਼ ਬਣਦਾ ਹੈ ਕਿ ਦੁਬਾਰਾ ਉਹਨੂੰ ਅੱਗੇ ਨਾ ਕਰੇ ਪਰ ਪਬਲਿਕ ਦਾ ਵੀ ਫਰਜ਼ ਬਣਦਾ ਹੈ ਕਿ ਉਹਦੇ ਅੰਦਰ ਸਹਿਯੋਗ ਦੇਵੇ ਮਿਨਿਸਪਲ ਕਾਰਪੋਰੇਸ਼ਨ ਨੂੰ ਸਰ ਅਮ ਜੀ ਨਾ ਮੇ ਇਧਰ ਉਹ ਲੰਗੀਆਂ ਆ ਮਤਲਬ ਲੰਗੀਆਂ ਆ ਆ ਉਹ ਲੰਗੀਆਂ ਆ ਇਸ ਰੋਡ ਤੇ ਹੀ ਚੀਜ਼ ਰਹੀ ਅੱਜ ਉਸੇ ਕਰਕੇ ਅਸੀਂ ਇਹ ਡਰਾਈਵ ਸ਼ੁਰੂ ਕੀਤੀ ਹੈ ਔਰ ਅਸੀਂ ਇਸ ਗੱਲ ਨੂੰ ਅ ਅੱਗੇ ਤੱਕ ਇਹ ਕਿੰਨੀ ਬਣਾਵਾਂਗੇ ਕਿ ਇੰਪਰੂਵਮੈਂਟ ਨਾ ਹੋਵੇ ਤਾਂਕਿ ਜੋ ਵੀ ਕੋਈ ਵੀ ਅਮਰਜੈਂਸੀ ਗੱਡੀ ਜਾਂ ਕੋਈ ਆਮ ਗੱਡੀ ਵੀ ਹੈ ਉਹਨੂੰ ਵੀ ਟ੍ਰੈਫਿਕ ਦੇ ਅੰਦਰ ਨਾ ਪ੍ਰੋਬਲਮ ਆਵੇ ਬੇਸਿਕ ਲੈ ਕੇ ਹੁੰਦਾ ਹੈ ਕਿ ਹਲਕ ਸਪੈਕਸ਼ਨ ਨਾ ਹੁੰਦਾ ਕਿ ਜਿਹੜਾ ਰਿਪੀਟਲੀ ਕਹਾ ਗਿਆ ਦੇਖੋ ਅਸੀਂ ਅੱਜ ਆਣ ਵਾਸਤੇ ਜਿਸ ਤਰ੍ਹਾਂ ਆਏ ਮੈਂ ਖੁਦ ਆਇਆ ਬੁਧਾਰ ਕੋਲ ਮਿਸ਼ਤਾਹ ਹੁਣ ਦਪਾਂਦਰ ਦਾ ਵੀ ਇੱਕ ਪਰਜ ਬਣਦਾ ਹੈ ਇੱਕ ਨਾਗਰਿਕਾਨ ਦੇ ਨਾਤੇ ਕਿ ਅ ਕੋਈ ਜ਼ਰੂਰਤ ਨਹੀਂ ਕਿ ਕਾਨੂੰਨ ਦੇ ਡੰਡੇ ਨਾਲ ਹੀ ਸਿੱਧਾ ਕਰਨਾ ਹੈ ਇਹਨਾਂ ਦਾ ਵੀ ਫਰਜ਼ ਬਣਦਾ ਜੇ ਅਸੀਂ ਹਟਾਤਾ ਇਨਟਰੋਚਮੈਂਟ ਇਹਨਾਂ ਨੂੰ ਕੱਲ ਨਹੀਂ ਲਾਉਣੀ ਚਾਹੀਦੀ ਟੋਕਰੀਆਂ ਅੱਗੇ ਪਰ ਜਿਹੜਾ ਨਗਰ ਦੇ ਅਸੀਂ ਦੁਬਾਰਾ ਲਾਂਦੇ ਉਸ ਨੂੰ ਕਾਨੂੰਨੀ ਕਰ ਦੇਣਾ ਦੇਖੋ ਅਸੀਂ ਸ਼ੁਰੂ-ਸ਼ੁਰੂ ਤੋਂ ਬੇਨਤੀ ਕਰਾਂਗੇ ਅ ਉਸ ਤੋਂ ਬਾਅਦ ਸਖਤੀ ਵੀ ਕਰਾਂਗੇ ਪਰ ਬਸ ਟੈਂਪਰਿੰਗ ਦੇ ਲੈਂਸਸ ਕਰ ਦੋ ਇੱਕ ਦੂਜੇ ਦੇ ਲੱਗੇ ਹੋਏ ਸਰੋਪ ਦੇਖਦੇ ਹਾਂ ਅਸੀਂ ਸਾਰੀ ਚੀਜ਼ਾਂ ਨੂੰ ਕਰ ਰਹੇ ਹਾਂ ਜੀ ਸਭ ਨੂੰ ਕਰ ਰਹੇ ਹਾਂ ਅ ਔਰ ਸਾਰਿਆਂ ਸਹਿਯੋਗ ਚਾਹੀਦਾ ਜੋ ਸਾਰੇ ਕਲੈਕਟਿਵਲੀ ਸਹਿਯੋਗ ਦੇ ਸਾਡੇ ਤੇ ਜ਼ਰੂਰੀ ਮਸਲੇ ਦਾ ਹੱਲ ਹੋਏਗਾ ਸਾਨੂੰ ਉਮੀਦ ਹੈ ਨਹੀਂ ਕਰ ਬਿਲਕੁਲ ਜੀ ਅਸੀਂ ਪਹਿਲਾਂ ਬੇਨਤੀ ਕਰਾਂਗੇ ਜੇ ਫਿਰ ਵੀ ਕੋਈ ਨਹੀਂ ਮੰਦਾ ਤੇ ਫਿਰ ਜੋ ਕਾਨੂੰਨ ਦੇ ਨਿਯਮ ਦੇ ਅਨੁਸਾਰ ਬੰਦੀ ਕਾਰਵਾਈ ਕੀਤੀ ਜਾਵੇ ਵੈਲਕਮ ਟੂ ਰੂਟਸ ਕੰਟਰੀ ਸਕੂਲ ਦਾ ਲਾਰਜੇਸਟ ਬੋਰਡਿੰਗ ਸਕੂਲ ਇਨ ਦਾ ਸ਼ਿਮਲਾ ਹਿਲਸ ਫੋਰ 21 ইয়ারਸ ਵੀਵ ਡਿਲੀਵਰਡ 100% ਬੋਰਡ ਐਗਜ਼ਾਮ ਸਕਸੈਸ ਵਿਦ ਸਮਾਰਟ ਕਲਾਸਰੂਮਸ ਅ ਲਾਇਬ੍ਰੇਰੀ ਐਂਡ ਸਾਇੰਸ ਲ্যাবਸ ਲਰਨਿੰਗ ਥਰাইভਸ ਆਰ ਇਨ ਹਾਊਸ ਮੈਸ ਬੇਕਰੀ and tuck shop ensure nutritious meals from dance and music rooms to a cinema hall all-weather pool and expert sports coaches students excel in every way rooted in excellence admissions open enroll today